ਮਰਹਬਾ। ਸੋ ਸ਼ਹਿਰ LUDHIANA ਔਰ ਦਾਣਾ ਮੰਡੀ, ਜੀ ਹਾਂ, ਦਾਣਾ ਮੰਡੀ ਦੇ ਵਿੱਚ ਜਿਹੜਾ ਗਮਸਾ ਐਕਸਪੋ ਦੇ ਰੂਪ ਦੇ ਵਿੱਚ ਮਸ਼ੀਨਰੀ ਦਾ ਮਹਾਕੁੰਭ ਸ਼ੁਰੂ ਹੋ ਚੁੱਕਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਫਰਸਟ ਡੇ ਦੇ ਵਿੱਚ ਦੁਪਹਿਰ ਦਾ ਟਾਈਮ ਹੋ ਚੁੱਕਾ ਔਰ ਲਾਈਵ ਡੈਮੋਨਸਟ੍ਰੇਸ਼ਨ ਮਸ਼ੀਨਰੀਆਂ ਦਾ, ਅਠਾਰਾਂ ਦੇਸ਼ਾਂ ਦੀ ਮਸ਼ੀਨਰੀਆਂ ਦਾ ਲਾਈਵ ਡੈਮੋਨਸਟ੍ਰੇਸ਼ਨ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹਰ ਮਸ਼ੀਨ ਬਾਹਰੋਂ ਦੇਖਣ ਨੂੰ ਤਾਂ ਸੇਮ ਲੱਗਦੀ ਹੈ, ਪਰ ਹਰੇਕ ਦੀ ਅਲੱਗ ਹੀ ਕੁਆਲਿਟੀ ਹੈਗੀ ਹੈ। ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਪਹੁੰਚੇ ਹਾਂ Arora International. ਜੀ ਹਾਂ, Arora International ਦੇ ਸਟਾਲ ਤੇ ਫਲੈਟ ਨਿਟਿੰਗ ਮਸ਼ੀਨ ਦੇਖਣ ਨੂੰ ਮਿਲ ਰਹੀ ਹੈ, ਪਰ ਇਸ ਫਲੈਟ ਨਿਟਿੰਗ ਮਸ਼ੀਨ ਦੇ ਵਿੱਚ ਕੀ ਦੂਸਰਿਆਂ ਨਾਲੋਂ ਡਿਫਰੈਂਟ ਹੈ, ਇਹ ਸਾਰੀ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਦੇ ਹਾਂ ਇੰਦਰ ਅਰੋੜਾ ਜੀ ਨਾਲ। ਸਰ ਨਮਸਕਾਰ।
ਨਮਸਕਾਰ।
ਸਰ, ਕੀ ਕਹਿਣਾ ਚਾਹੋਗੇ, ਅੱਜ ਇਸ ਵਾਰੀ ਕਿੱਦਾਂ ਦੀ ਚੀਜ਼ਾਂ ਡਿਸਪਲੇ ਕੀਤੀਆਂ?
ਦੋ ਹਜ਼ਾਰ ਪੱਚੀ ਦੀ ਗਮਸਾ ਦਾ ਪਹਿਲਾਂ ਸਭ ਦਾ welcome ਹੈ ਜੀ।
ਜੀ
ਸਾਰੇ ਜਾਣਿਆਂ ਨੂੰ ਇੱਥੇ ਵਿਜ਼ਿਟ ਕਰਨਾ ਚਾਹੀਦਾ ਹੈ। ਨਵੀਂ ਮਸ਼ੀਨਰੀ ਜਿਹੜੀ ਹੈਗੀ ਹੈ, ਨਵੀਂ ਰੇਂਜ ਜੋ ਆਈਆਂ ਹੋਈਆਂ, ਨਵਾਂ ਟੈਕਨੋਲੋਜੀ ਦੇਖੋ ਕੀ ਕੀ ਅਸੀਂ ਆਪਣੇ ਸਟਾਲ ਤੇ ਲਾਇਆ ਹੈ। ਅਸੀਂ ਆਪਣਾ ਇੰਪੋਰਟਡ ਫੈਬਰਿਕਸ ਨੂੰ ਡੀਲ ਕਰ ਰਹੇ ਹਾਂ, ਇੰਪੋਰਟਡ ਯਾਰਨ ਨੂੰ ਡੀਲ ਕਰ ਰਹੇ ਹਾਂ, ਨਾਲ ਮਸ਼ੀਨਰੀ ਨੂੰ ਕਰ ਰਹੇ ਹਾਂ।
ਜੀ
ਤੇ ਆਹ ਸਾਡੀ ਮਸ਼ੀਨਰੀ ਦੀ ਰੇਂਜ ਹੈਗੀ ਹੈ ਜੀ, ਥ੍ਰੀ ਸਿਸਟਮ ਬਹੱਤਰ ਇੰਚੀ ਮਸ਼ੀਨ ਹੈ ਜੀ। ਤੇ ਜਿਹੜੀ ਡਿਸਕ੍ਰਿਪਸ਼ਨ ਹੈਗੀ ਹੈ ਇਹਦੀ ਸਾਰੀ ਆਪਣਾ ਸਾਰੀ ਲੇਟੈਸਟ ਟੈਕਨੋਲੋਜੀ ਹੈ ਤੇ ਹਰ ਸਾਲ ਕੁਝ ਨਾ ਕੁਝ ਚੇਂਜਸ ਆਉਂਦੀਆਂ ਰਹਿੰਦੀਆਂ ਮਸ਼ੀਨਰੀ 'ਚ।
ਜੀ ਜੀ
ਟੈਕਨੋਲੋਜੀ ਚੇਂਜ ਹੋ ਗਈ, ਕੁਝ ਮਸ਼ੀਨਾਂ ਫਾਸਟ ਹੋ ਗਈਆਂ, ਇਰੈਕਸ਼ਨਸ ਆ ਜਾਂਦੇ ਮਸ਼ੀਨ 'ਚ ਕੁਝ ਨਾ ਕੁਝ। ਉਹਦੇ ਨਾਲ ਐਡਵਾਂਟੇਜ ਇਹ ਹੈ ਕਿ ਇੰਡਸਟਰੀ ਜਿਹੜੀ ਪੁਰਾਣੀ ਚੱਲ ਰਹੀ ਹੈ ਹੁਣ, ਉਹਨਾਂ ਕੋਲ ਆਪਣੀ ਪੁਰਾਣੀ ਮਸ਼ੀਨਾਂ ਜਿਹੜੀਆਂ ਦੋ ਹਜ਼ਾਰ ਬਾਰਾਂ, ਤੇਰਾਂ, ਪੰਦਰਾਂ ਮਾਡਲ ਦੀ ਮਸ਼ੀਨਾਂ, ਉਹ ਸੇਲ ਕਰਕੇ ਨਵੀਂ ਟੈਕਨੋਲੋਜੀ ਦੇਖ ਰਹੇ ਆ ਸਾਰੇ ਜਾਣੇ। ਅੱਜ ਕੱਲ੍ਹ ਹੋਪ ਹੈ ਕਿ ਪ੍ਰੋਡਕਸ਼ਨ ਜਿਹੜੀ ਇੱਕ ਮਸ਼ੀਨ ਮੈਂ ਲਾਵਾਂ, ਉਹਦੇ 'ਚ ਮੇਰੀ ਪ੍ਰੋਡਕਸ਼ਨ ਥੋੜ੍ਹੀ ਜਿਹੀ ਵਧੇ, ਇਹ ਚੀਜ਼ ਹੈ।
ਜੀ। ਸਰ, ਆ ਜਿਹੜੀ ਮਸ਼ੀਨ ਇਸ ਵਾਰੀ ਤੁਸੀਂ ਜਿਵੇਂ ਕਹਿ ਰਹੇ ਹੋ ਦੇਖਣ ਨੂੰ ਮਿਲ ਰਹੀ ਹੈ ਔਰ ਪ੍ਰੋਡਕਟ ਵੀ ਬਾਹਰ ਨਿਕਲ ਰਿਹਾ ਗਾਰਮੈਂਟ, ਸੋ ਇਹਦੀ ਇਹ ਦੂਜਿਆਂ ਨਾਲੋਂ ਬੈਟਰ ਕਿੱਦਾਂ? ਸਰ ਤੁਹਾਡਾ ਨਾਮ?
ਮੇਰਾ ਨਾਮ ਅਤੁਲ ਸ਼ਰਮਾ ਜੀ।
ਜੀ, ਕੀ ਕਹਿਣਾ ਚਾਹੋਗੇ?
ਤੇ ਮੈਂ ਇਹ ਗੱਲ ਕਹਿਣਾ ਚਾਹਾਂਗਾ ਜੀ, ਇਹਦੇ ਵਿੱਚ ਜਿਹੜੀ ਇਤਕੀ ਸਮਾਰਟ ਟੈਕਨੋਲੋਜੀ ਆਈ ਹੈ ਜੀ, ਉਹਦੇ ਨਾਲ ਇੱਕ ਇਹਦੇ ਵਿੱਚ ਇਹ ਬੈਨੀਫਿਟ ਹੈ ਜੀ, ਇੱਕ ਤਾਂ ਇਹਦੀ ਜਿਹੜੀ ਪ੍ਰੋਡਕਸ਼ਨ ਹੈ, ਜਿਹੜੀ ਆਪਾਂ ਪੁਰਾਣੇ ਮਾਡਲ ਕਹਿੰਦੇ ਆ ਜੀ, ਜਿਹਨੂੰ ਆਪਾਂ ਕਹਿੰਦੇ ਕਿ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਮਸ਼ੀਨ ਲਿੱਤੀ ਹੈ, ਤਿੰਨ ਸਾਲ ਪਹਿਲਾਂ ਮਸ਼ੀਨ ਲਿੱਤੀ ਹੈ, ਉਹਦੇ ਨਾਲੋਂ ਇਹਦੀ ਪ੍ਰੋਡਕਟਿਵਿਟੀ ਜ਼ਿਆਦਾ ਹੈ ਜੀ।
ਹੂੰ
ਨੰਬਰ ਦੋ, ਜਿਹੜੀ ਇਹਦੀ ਫਿਨਿਸ਼ਡ ਪ੍ਰੋਡਕਟ ਆਏਗਾ ਜੀ, ਕਿਉਂਕਿ ਇਹਦੇ ਵਿੱਚ ਜਿਹੜੀ ਵੀ ਟੈਕਨੋਲੋਜੀ ਆਪਾਂ ਅਪਗ੍ਰੇਡ ਕੀਤੀ ਹੈ, ਕੈਮਸ ਵਗੈਰਾ ਦਾ ਸੈਟਅਪ ਇਹਦੇ ਵਿੱਚ ਚੇਂਜ ਕੀਤਾ ਹੋਇਆ, ਐਡਵਾਂਸ ਕੀਤਾ ਹੋਇਆ, ਉਹਦੇ ਨਾਲ ਇਹ ਹੈ ਕਿ ਜੀ ਕਸਟਮਰ ਨੂੰ ਸੇਮ ਰੇਂਜ ਦੇ ਵਿੱਚ, ਜਿਵੇਂ ਆਪਾਂ ਕਈ ਕਹਿੰਦੇ ਕਈ ਮਸ਼ੀਨੀ ਜਰਮਨ ਦੀ ਮਸ਼ੀਨਸ ਆਉਂਦੀਆਂ ਨੇ, ਜ਼ਿਆਦਾ ਫਿਨਿਸ਼ ਦਿੰਦੀਆਂ ਨੇ, ਸੇਮ ਇਹੀ ਮਸ਼ੀਨਾਂ ਦੇ ਵਿੱਚ ਉਹਨਾਂ ਨੂੰ ਉੱਦਾਂ ਦੀ ਫਿਨਿਸ਼ ਮਿਲੇਗੀ ਜੀ।
ਜੀ। ਸੋ ਗੱਲਬਾਤ ਕਰੀਏ ਜਿੱਦਾਂ ਦੀ ਤੁਸੀਂ ਕਹਿ ਰਹੇ ਹੋ ਮਸ਼ੀਨਰੀ ਦੇ ਵਿੱਚ, ਕੀ ਹਜੇ ਵੀ ਚਾਈਨਾ ਦੀ ਹੀ ਮਸ਼ੀਨਰੀ ਬੈਸਟ ਵਿਕਲਪ ਹੈ ਜਾਂ ਹੋਰ ਵੀ? ਕਿਉਂਕਿ ਜਿਹੜੇ ਜਿਹੜਾ ਖਰੀਦਦਾਰ ਹੁੰਦਾ ਹੈ ਉਹ ਪ੍ਰਾਈਸਿੰਗ ਵੀ ਦੇਖਦਾ ਹੈ, ਟੈਕਨੋਲੋਜੀ ਵੀ ਦੇਖਦਾ, ਹਰ ਚੀਜ਼ ਕਾਊਂਟ ਕਰਦਾ। ਸੋ ਨੋ ਡਾਊਟ ਜਰਮਨੀ ਵਗੈਰਾ ਦੀ ਹੈਗੀ ਹੈ, ਪਰ ਜਿੱਦਾਂ ਚਾਈਨਾ ਛਾਇਆ ਹੋਇਆ ਹੈ, ਉਹ ਹਜੇ ਵੀ ਚਾਈਨਾ ਦੀ ਹੀ ਬੋਲਬਾਲਾ ਹੈ?
ਨਹੀਂ, ਬਿਲਕੁਲ ਜੀ। ਮਸ਼ੀਨਰੀ ਦੇ ਵਿੱਚ ਐਕਚੁਅਲੀ ਕੀ ਗੱਲ ਹੈ ਜੀ, ਜਿਹੜਾ ਵੀ ਕੋਈ ਇੰਡਸਟਰੀਲਿਸਟ ਹੈ, ਕੋਈ ਵੀ BUSSINESMAN ਹੈ, ਉਹਨੇ ਇਕਨੋਮਿਕਲ ਚੀਜ਼ ਨੂੰ ਜ਼ਰੂਰ ਪ੍ਰੈਫਰੈਂਸ ਦੇਣੀ ਹੀ ਦੇਣੀ ਹੈ, ਕਿਉਂਕਿ ਸਾਡੇ ਇੰਡੀਆ ਦੇ ਵਿੱਚ ਸਪੈਸ਼ਲੀ ਬਹੁਤ ਇਕਨੋਮਿਕਲ ਰੇਂਜ ਦਾ ਮਾਲ ਬਹੁਤ ਬਣਦਾ ਵਾ, ਲੋਕੀ ਵੈਲਿਊ ਫੋਰ ਮਨੀ ਦੇ ਪਿੱਛੇ ਜ਼ਿਆਦਾ ਜਾਂਦੇ ਨੇ ਤੇ ਚਾਈਨੀਜ਼ ਮਸ਼ੀਨਰੀ ਇੱਕ ਬਹੁਤ ਹੀ ਅੱਛਾ ਸਬਸਟੀਟਿਊਟ ਹੈ ਰੈਦਰ ਦੈਨ ਜੈਪਨੀਜ਼ ਮਸ਼ੀਨਰੀ ਜਾਂ ਜਰਮਨ ਜਰਮਨ ਦੀ ਮਸ਼ੀਨਰੀ ਦੇ ਕੰਪੈਟੀਬਲੀ ਜੀ।
ਜੀ ਹੂੰ ਜੀ ਠੀਕ
ਇਹਦੇ ਵਿੱਚ ਇੱਦਾਂ ਵਾ ਜੀ, ਕਿਉਂਕਿ ਇਹਨਾਂ ਦੀ ਮੇਨਟੇਨੈਂਸ ਵਗੈਰਾ ਬਹੁਤ ਘੱਟ ਹੈ ਜੀ।
ਹੂੰ
ਆਲਮੋਸਟ ਆਲਮੋਸਟ ਇੱਕ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਮਹੀਨੇ ਦੀ ਇੰਸਟਾਲਮੈਂਟ ਦੇ ਵਿੱਚ ਮੇਨਟੇਨੈਂਸ ਦੇ ਵਿੱਚ ਇਹ ਮਸ਼ੀਨਾਂ ਚੱਲਦੀਆਂ ਨੇ ਜੀ। ਕੋਈ ਮੇਨਟੇਨੈਂਸ ਜ਼ਿਆਦਾ ਨਹੀਂ ਹੈ, ਅਵੇਲੇਬਿਲਟੀ ਬਹੁਤ ਹੈ ਜੀ ਸਪੇਅਰ ਪਾਰਟਸ ਦੀ, ਹਰੇਕ ਚੀਜ਼ ਨੂੰ ਲੈ ਕੇ।
ਹੂੰ ਹੂੰ
ਜਿਹੜਾ ਵੀ ਇੰਡਸਟਰੀਅਲ ਨੂੰ ਜਿਹੜੀ ਜਿਹੜੀ ਚੀਜ਼ਾਂ ਚਾਹੀਦੀਆਂ ਨੇ ਇੰਡਸਟਰੀਲਿਸਟ ਨੂੰ, ਉਹਦੇ ਮੱਦੇਨਜ਼ਰ ਰੱਖਦੇ ਹੋਏ ਇਹੀ ਮਸ਼ੀਨਾਂ ਸਭ ਤੋਂ ਬੈਸਟ ਗਿਣਦੇ ਹਾਂ ਜੀ ਅਸੀਂ ਮਾਰਕੀਟ ਦੇ ਵਿੱਚ।
ਜੀ। ਇੰਦਰ ਜੀ, ਇੱਕ ਚੀਜ਼ ਪੁੱਛਣਾ ਚਾਹੂੰਗਾ ਕਿ ਅੱਜ ਤੁਹਾਡੇ ਵਰਗੇ ਭਰਾ ਹੀ ਇਹ ਦੱਸ ਰਹੇ ਕਿ ਪਿਛਲੇ ਇੱਕ ਡੇਢ ਸਾਲ ਤੋਂ ਇੰਡਸਟਰੀ ਦੇ ਵਿੱਚ ਮਸ਼ੀਨਰੀ ਦਾ ਕੋਈ ਬਹੁਤ ਜ਼ਿਆਦਾ ਸਕੋਪ ਨਹੀਂ ਰਹਿ ਗਿਆ, ਕਿਉਂਕਿ ਗਾਰਮੈਂਟ ਇੰਨਾ ਸਸਤਾ ਆਉਣਾ ਸ਼ੁਰੂ ਹੋ ਗਿਆ।
ਹਾਂਜੀ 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 ਹਾਂਜੀ।
ਤੇ ਹੁਣ ਇਹ ਪੁੱਛਣਾ ਚਾਹਾਂਗੇ, ਜਦ ਸਕੋਪ ਨਹੀਂ, ਫਿਰ ਏਡੀ ਵੱਡੀ ਵੱਡੀ ਐਗਜ਼ੀਬਿਸ਼ਨਾਂ ਲਗਾਉਣ ਦਾ ਮਤਲਬ ਕੀ ਔਚਿਤਯ ਕੀ ਹੈ?
ਐਕਚੁਅਲੀ ਕੀ ਹੈ ਜੀ, ਇਨਵੈਂਸ਼ਨ ਜਿਹੜੀ ਹੁਣ ਨਵੀਂ ਆਂਦੀ ਪਈ ਹੈ, ਅਗਰ ਹੋਲ ਗਾਰਮੈਂਟ ਜਾਂ ਕੁਝ ਵੀ ਕੋਈ ਗਾਰਮੈਂਟ ਕੰਪਲੀਟ ਇੰਪੋਰਟ ਹੁੰਦਾ ਪਿਆ, ਉਹਦੇ ਤੇ ਗਵਰਨਮੈਂਟ ਨੂੰ ਤਾਂ ਪਹਿਲਾਂ ਸਭ ਤੋਂ ਪਹਿਲਾਂ ਕੀ ਹੈ, ਆਪਣੀ ਇੰਡਸਟਰੀ ਨੂੰ ਚਲਾਉਣ ਵਾਸਤੇ ਕੁਝ ਨਾ ਕੁਝ ਦੇਖਣਾ ਚਾਹੀਦਾ।
ਹੂੰ ਹੂੰ ਹੂੰ
ਮਗਰ ਹੁਣ ਕਿਸੇ ਵੀ ਚੀਜ਼ ਨੂੰ ਅਸੀਂ ਰੋਕ ਨਹੀਂ ਸਕਦੇ, ਠੀਕ ਹੈ ਜੀ। ਹੁਣ ਮਸ਼ੀਨਰੀ ਹੈ, ਮਸ਼ੀਨਰੀ ਤਾਂ ਸਰ ਕਿਸੇ ਨਾ ਕਿਸੇ ਨੇ ਬਾਏ ਉਸ ਸਟੈਪ ਤੇ ਕਰਨੀ ਹੈ ਕਿ ਪੁਰਾਣੀ ਅਗਰ ਕਿਸੇ ਚੀਜ਼ ਨੂੰ ਨਹੀਂ ਛੱਡੂਗਾ, ਅਗਰ ਨਵੀਂ ਚੀਜ਼ ਨਵੀਂ ਚੀਜ਼ ਕੋਈ ਲੈ ਕੇ ਆਊਗਾ ਤਾਂ ਹੀ ਉਸ ਹਿਸਾਬ ਨਾਲ ਕੰਪੀਟ ਕਰ ਪਾਊਗਾ ਕਿ ਜੋ ਇੰਪੋਰਟ ਬਾਹਰੋਂ ਹੋ ਰਹੀ ਹੈ ਉਸ ਪ੍ਰੋਡਕਟ ਨੂੰ ਉੱਥੇ ਬਣਾਇਆ ਜਾਵੇ।
ਪਰ ਭਾਜੀ, ਤੁਹਾਡੇ ਵਰਗੇ ਹੀ ਭਰਾ ਸਾਨੂੰ ਦੱਸਦੇ ਆ ਕਿ ਗਾਰਮੈਂਟ ਇੰਨਾ ਸਸਤਾ ਆ ਰਿਹਾ ਕਿ ਇੱਥੇ ਬਣਾ ਕੇ ਵੀ ਮਹਿੰਗਾ ਪੈਂਦਾ, ਤੇ ਬਾਹਰੋਂ ਖਾਸ ਕਰਕੇ ਚਾਈਨਾ ਦੀ ਗੱਲ ਕਰੀਏ, ਸਿੱਧੀ ਗੱਲ ਕਰੋ ਕਿ ਇੰਨਾ ਕੁ ਸਸਤਾ ਆ ਰਿਹਾ, ਗਾਰਮੈਂਟ ਆ ਰਿਹਾ, ਫੈਬਰਿਕ ਆ ਰਿਹਾ, ਕਿ ਬੰਦਾ ਕਹਿੰਦਾ ਜੀ ਸਾਨੂੰ ਤੁਹਾਡੇ ਵਰਗੇ ਭਰਾ ਨਾ ਉਹਨੂੰ ਹੀ ਕਹਿੰਦੇ ਮਸ਼ੀਨ ਛੱਡੋ, ਕਪੜਾ ਹੀ ਮੰਗਾ ਦਿਓ।
ਹਾਂਜੀ ਤਾਂ ਸਰ ਹਾਂਜੀ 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 ਹਾਂਜੀ।
ਸੋ ਇਹੋ ਜਿਹੇ ਚੀਜ਼ਾਂ।
ਸਰ ਫੈਬਰਿਕ ਹੁਣ ਅਸੀਂ ਵੀ ਅਸੀਂ ਵੀ ਫੈਬਰਿਕ ਕਰ ਰਹੇ ਹਾਂ। ਐਕਚੁਅਲੀ ਕੀ ਹੈਗਾ ਜੀ, ਮੇਨ ਸਭ ਤੋਂ ਵੱਡਾ ਰੀਜ਼ਨ ਇਹ ਹੈਗਾ ਕਿ ਜਿਹੜੀ ਇਨਵੈਂਸ਼ਨ ਉਹ ਕਰਦੇ ਪਏ ਹੈ, ਉਹ ਅਸੀਂ ਕਰਦੇ, ਉਹਨਾਂ ਨੂੰ ਅਸੀਂ ਦੇਖ ਕੇ ਅਗਰ ਉਹੀ ਪ੍ਰੋਡਕਟ ਇੱਥੇ ਬਣਾ ਸਕਦੇ, ਅਸੀਂ ਵੀ ਬਣਾ ਸਕਦੇ ਹਾਂ।
ਹੂੰ
ਮਗਰ ਉਹਦੀ ਜਿਹੜੀ ਹੈਗੀ ਉਸ ਟਾਈਪ ਦੇ ਆਪਣਾ ਯਾਨਸ ਆਣ ਇੱਥੇ, ਉਸ ਟਾਈਪ ਦੀ ਮਕੈਨਿਜ਼ਮ ਹੋਵੇ, ਸਭ ਕੁਝ ਹੋਵੇ, ਤਾਂ ਇੱਥੇ ਵੀ ਸਭ ਕੁਝ ਬਣ ਸਕਦਾ ਜੀ, ਜੋ ਪੋਸੀਬਲ ਉੱਥੇ ਹੈਗਾ।
ਸੋ ਗਵਰਨਮੈਂਟ ਆਫ ਇੰਡੀਆ ਨੇ ਇਸ ਵਾਰੀ ਆਰ ਐਂਡ ਡੀ ਤੇ ਬੜਾ ਫੋਕਸ ਕੀਤਾ, ਬਹੁਤ ਵੱਡਾ ਫੰਡ ਵੀ ਰੱਖਿਆ।
ਹਾਂਜੀ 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 ਹਾਂਜੀ
ਸੋ ਤੁਹਾਡੀ ਇਹ ਗਮਸਾ ਐਕਸਪੋ ਤੁਸੀਂ ਐਗਜ਼ੀਬਿਸ਼ਨ ਜਿਹੜੀ ਹੈਗੀ ਹੈ, ਇਹ ਐਸੋਸੀਏਸ਼ਨ ਲੈਵਲ ਤੇ ਲਗਾਉਂਦੇ ਹੋ।
ਹਾਂਜੀ ਹਾਂਜੀ।
ਸੋ ਤੁਸੀਂ ਲੋਕੀ ਕੋਈ ਉਪਰਾਲਾ ਕਰੋਗੇ ਕਿ ਇਹ ਸਾਰੇ ਰਲ ਕੇ ਗਵਰਨਮੈਂਟ ਆਫ ਇੰਡੀਆ ਤੋਂ ਕੋਈ ਐਦਾਂ ਦੀ ਚੀਜ਼ ਮੰਗੋ ਕਿ ਇਹ ਹੁਣ ਮਸ਼ੀਨਾਂ ਅਗਲੀ ਸਾਲ ਨਹੀਂ, ਦੋ ਸਾਲ ਨਹੀਂ, ਘੱਟੋ ਘੱਟ ਤਿੰਨ ਚਾਰ ਸਾਲ ਬਾਅਦ ਹੀ ਸਹੀ, ਕਿ ਇਹੋ ਜਿਹੀ ਮਸ਼ੀਨਾਂ ਚਾਈਨਾ ਤੋਂ ਨਾ ਲਿਆਈਏ, ਇੱਥੇ ਹੀ ਬਣੀ ਹੈ ਹੁਣ?
ਸਰ ਮਸ਼ੀਨਰੀ ਦਾ ਐਕਚੁਅਲੀ ਕੀ ਹੈਗਾ ਜੀ, ਇਲੈਕਟ੍ਰੋਨਿਕ ਕਾਪੀ ਕਰਨ ਦਾ ਸ਼ੇਰ ਹੈ ਸਰ।
ਕਾਪੀ ਕਰਨ 'ਚ ਤਾਂ ਅਸੀਂ ਬਹੁਤ ਸ਼ੇਰ ਹੈ ਜੀ।
ਜਿਹੜਾ ਸਭ ਤੋਂ ਵੱਡਾ ਤਾਂ ਹੈਗਾ ਇਲੈਕਟ੍ਰੋਨਿਕ ਦਾ ਜਿਹੜਾ ਸਿਸਟਮ ਹੈ ਨਾ, ਜੋ ਇਲੈਕਟ੍ਰੋਨਿਕ ਦੀ ਟੈਕਨੋਲੋਜੀ ਹੈ ਜੋ ਉਹਨਾਂ ਕੋਲ ਹੈਗੀ ਹੈ, ਉਹ ਹਲੇ ਇਨਵੈਂਸ਼ਨ ਹੋਣ ਨੂੰ ਇੱਥੇ ਟਾਈਮ ਲੱਗ ਰਿਹਾ।
ਜੀ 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 ਨਹੀਂ, ਮੈਂ ਤਾਂ ਕਹਿ ਰਿਹਾ, ਮੈਂ ਤਾਂ ਅਗਲੇ ਸਾਲ ਤਾਂ ਕਿਹਾ ਹੀ ਨਹੀਂ, ਮੈਂ ਤਾਂ ਹੀ ਕਿਹਾ ਸਾਲ ਦੋ ਸਾਲ।
ਸਭ ਤੋਂ ਵੱਡੀ ਗੱਲ ਇਹ ਹੈ।
ਦੇਖੋ, ਜਦੋਂ ਇੱਕ ਚੀਜ਼ ਬਣੀ ਹੋਵੇ, ਉਹਨੂੰ ਬਣਾਉਣਾ, ਕਾਪੀ ਕਰਨਾ ਇੱਕ ਵਾਰੀ ਈਜ਼ੀ ਹੁੰਦਾ।
ਇਹ ਤਾਂ ਸਰ
ਹਾਂ, ਨੈਕਸਟ ਆਰ ਐਂਡ ਡੀ ਹੌਲੀ ਹੌਲੀ ਜਦੋਂ ਆਪਾਂ ਇੱਕ ਰਸਤੇ ਤੇ ਚੱਲਣ ਲੱਗ ਜਾਂਦੇ ਆ।
R N R N D R N D ਤੇ ਚੱਲਾਂਗੇ ਸਰ। ਇਹ ਹੁੰਦਾ ਸਾਡੇ ਵਰਗਿਆਂ ਨੂੰ ਹੀ ਕਿਸੇ ਨੂੰ ਅੱਗੇ ਹੋ ਕੇ ਕਰਨਾ ਪੈਣਾ ਜੀ।
ਹਾਂ ਹਾਂ,
ਆਰ ਐਨ ਡੀ ਦਾ ਇੱਕ ਪਾਰਟ ਬਣ ਕੇ ਜੋ ਕੁਝ ਉੱਥੋਂ ਦੇਖ ਰਿਹਾ ਇੱਥੇ ਬਣੇ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਚੱਲੇ ਜੀ। ਹਰ ਐਵਰੀਥਿੰਗ is possible.
ਉਹੀ ਮੈਂ ਪੁੱਛ ਰਿਹਾ, ਕੋਈ ਸ਼ਹੀਦ ਭਗਤ Singh ਬਣੂਗਾ ਜੀ?
ਬਣੂਗਾ ਜੀ, ਕੋਈ ਨਾ ਕੋਈ ਤਾਂ ਆਊਗਾ ਜੀ।
ਬਿਲਕੁਲ ਠੀਕ, ਠੀਕ ਹੈ ਜੀ, ਧੰਨਵਾਦ ਜੀ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ ਤੁਸੀਂ ਕਿ Arora International ਦੇ ਸਟਾਲ ਤੋਂ ਇਸ ਵੇਲੇ ਕਿੱਦਾਂ ਦਾ ਮਾਹੌਲ ਹੈ, ਜਿਹੜਾ ਮੇਲਾ ਸੱਜ ਚੁੱਕਾ ਹੈ ਗਮਸਾ ਐਕਸਪੋ ਦੇ ਨਾਮ ਤੇ ਔਰ ਮਸ਼ੀਨਰੀ ਦਾ ਮਹਾਕੁੰਭ, ਇੱਕ ਮਹਾਕੁੰਭ ਪ੍ਰਯਾਗਰਾਜ 'ਚ ਚੱਲ ਰਿਹਾ ਹੈ ਤੋਂ ਇੱਕ ਮਹਾਕੁੰਭ ਹੁਣ LUDHIANA ਸ਼ਹਿਰ ਦੇ ਜਲੰਧਰ ਬਾਈਪਾਸ ਤੇ ਦਾਣਾ ਮੰਡੀ ਦੇ ਵਿੱਚ ਸ਼ੁਰੂ ਹੋਇਆ ਹੋਇਆ ਹੈ। ਲਾਈਵ ਡੈਮੋਨਸਟ੍ਰੇਸ਼ਨ ਹੈ, ਅਠਾਰਾਂ ਤੋਂ ਜ਼ਿਆਦਾ ਦੇਸ਼ਾਂ ਦੀ ਘੱਟੋ ਘੱਟ ਨਹੀਂ ਸੌ ਤੋਂ ਡੇਢ ਸੌ ਮਸ਼ੀਨ, ਹੋ ਸਕਦਾ ਉਸ ਤੋਂ ਵੀ ਜ਼ਿਆਦਾ ਮਸ਼ੀਨ ਜਿਹੜੀ ਹੈ ਇੱਥੇ ਡਿਸਪਲੇ ਤੇ ਲੱਗੀ ਹੋਈ ਹੈ, ਲਾਈਵ ਡੈਮੋਨਸਟ੍ਰੇਸ਼ਨ ਦੇਖਣ ਨੂੰ ਮਿਲ ਰਿਹਾ ਹੈ। ਸੋ ਇਹ ਸੀ ਫਿਲਹਾਲ ਇਸ ਵੇਲੇ।